ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog. ਹਾਂਜੀ, ਆਪਾਂ ਪਹੁੰਚ ਗਏ ਹਾਂ ਆਊਟਲੈਟ ਗਾਇਸ, ਤੇ ਅੱਜ ਹੈਗਾ ਗਾ ਮੇਰੀ ਜਠਾਣੀ ਜੀ ਦਾ ਜਨਮ ਦਿਨ।
ਬਰਥਡੇ।
ਗਿਫਟ ਹਜੇ ਅਸੀਂ ਲੈਤਾ ਨਹੀਂ ਕਿਉਂਕਿ ਪਾਰਟੀ ਦਾ ਪਲਾਨ ਨਹੀਂ ਸੀਗਾ ਨਾ, ਲੇਟ ਵਾਲਾ।
ਕਿਉਂਕਿ ਅਸੀਂ ਲੇਟ ਹੋ ਗਏ, ਕਿਉਂਕਿ ਉਹਨਾਂ ਦੀ ਬੋਟ ਰੈਡੀ ਹੋਈ ਪਈ ਆ, ਕਹਿੰਦੇ ਉਹ ਕਹਿੰਦੇ ਵੀ ਭਾਈ ਬੋਟ ਤੋਂ ਹੋ ਗਈ।
ਹੂੰ ਫਿਰ ਅਸੀਂ ਸੋਚਿਆ ਵੀ ਚਲੋ ਜਦੋਂ ਘਰੇ ਚਲੇ ਜਾਵਾਂ, ਘਰੇ ਦੇ ਦਾਂਗੇ ਜਾ ਕੇ, ਇੱਥੋਂ ਲੈ ਜਾਂਗੇ, ਘਰੇ ਜਾ ਕੇ ਗਿਫਟ ਦੇ ਦਾਂਗੇ ਦੀਦੀ ਜੀ ਨੂੰ।
ਯੈਸ ਯੈਸ ਯੈਸ।
ਤੇ ਹੁਣ ਆਪਾਂ ਆਊਟਲੈਟ ਸੈਲੀਬ੍ਰੇਟ ਕਰ ਰਹੇ ਹਾਂ ਅਸੀਂ birthday, ਕਿਉਂਕਿ ਜਮਾ ਸ਼ਾਮ ਜੀ ਨੂੰ ਪਲਾਨ ਕੀਤਾ ਨਾ ਵੀ ਸੈਲੀਬ੍ਰੇਟ ਕਰਨਾ ਕਿ ਨਹੀਂ ਕਰਨਾ।
ਹਾਂ ਗਿਫਟ। ਹੂੰ
ਅਸੀਂ ਵੀ ਅੱਜ ਆਹ ਲੋਕੇ ਉੱਥੇ ਉਹ ਲੋਕੇਸ਼ਨ ਤੇ ਪਹਿਲੀ ਵਾਰੀ ਸੈਲੀਬ੍ਰੇਸ਼ਨ ਕਰ ਰਹੇ ਹਾਂ, ਹਨਾ?
ਓਕੇ।
ਆਪਾਂ ਵੀ ਆ ਬੋਟ ਵਾਲੀ ਜਗ੍ਹਾ ਤੇ ਉਹ ਖੜੇ ਮੈਨੂੰ ਲੱਗਦਾ ਨਾ ਵੀਰੇ ਹੋਰੀ।
ਉਹ happy birthday boat.
ਹੂੰ happy birthday boat, happy birthday boat. Note ਦੇ ਦੋ ਹਨਾ। Hi Ricky, happy birthday to you by, God bless you.
Thank you ਬਹੁਤ
ਬਹੁਤ ਬਹੁਤ ਮੁਬਾਰਕਾਂ।
Thank you. ਪਾਓ ਕਿਹੜਾ ਜੈਕਟ ਜੂੜੇ।
ਉਹ ਜੂੜੀ
ਫਸਟ ਐਕਸਪੀਰੀਅੰਸ ਅੱਜ, ਫਸਟ ਐਕਸਪੀਰੀਅੰਸ ਤੁਹਾਡੇ ਨਾਲ।
ਇਹ ਤਾਂ ਕਹਿੰਦੀ ਨਾ ਵਿਚਾਰੇ ਅੰਦਰ।
दो जो ना नहीं फोटो निकालना ना जाके ना फिर।
ਹਾਂ,
पांच लोग ही है, पांच लोग ही बैठे
ਨਹੀਂ, ਇਹ ਤੂੰ ਚੱਲ ਕੋਈ ਨਾ।
बस।
ਬੈਠੋ ਯਾਰ।
ਇਹ ਗੁੰਤਾਜ ਨੂੰ ਅੱਜ ਮੈਂ ਹਾਈ ਵੀ ਕੀਤੀ ਸੀਗੀ ਹੈਲਮਟ ਨਾਲ।
ਅਸੀਂ ਤਾਂ ਹੀ ਗਏ ਅਸੀਂ ਵੀ ਕਾਂ ਨੂੰ ਇਹਨੂੰ।
ਇਹ ਜ਼ਿਆਦਾ ਟਾਈਮ ਵਿੱਚ ਖੜਨਾ ਨਹੀਂ ਇਹਨੇ ਜੁਝਾਰ।
ਨਾ, ਇੱਧਰ ਦੇਖ, ਇਹਦੀ ਤਾਂ ਜੈਕਟ ਉਹ ਫੜ ਕੇ ਰੱਖੀ, ਰਿਸਕ
ਓਏ ਦੋ ਸਾਲ
ਓਏ ਰਿੱਕੀ, ਨਾ ਨਾ ਨਾ, ਰਿਸਕ ਆ ਇਹ ਚ।
ਹੈ ਇਹ ਨਾਲੇ ਸਾਰਿਆਂ ਨੂੰ ਤੁਸੀਂ ਜੈਕਟ ਦੀ
ਯਾਰੀ
ਆਹ ਕਿਹੜਾ ਦੇ ਲਓ।
ਓਏ
ਹੋ ਵੀ ਅੱਜ ਪਹਿਲਾਂ ਘਰੇ ਜਾਈਏ।
Thank you, thank you, thank you Raju, thank you. ਹੁਣ ਕੀ ਕਰਨਾ ਤੇ ਮੇਰੇ ਚ?
ਨੋ ਯਾਰੀ ਬੋਟੋ ਬੋਟੋ ਇੱਥੇ ਆਏ ਮੋੜ ਕੇ ਇੱਧਰ ਮੂੰਹ ਕਰ ਲਾਈਟ ਜੀ
ਮੋੜ ਕੇ ਲਿਆਓ।
ਅੱਛਾ, ਹੁਣ ਦੇਖਦੇ ਆ।
ਇਹਨੂੰ ਪੀ ਹੁਣ ਦੇਖਦੇ ਆ।
ਅੱਛਾ ਯਾਰ, ਆ ਪਿੱਛੇ ਦੇਖ ਤੂੰ। ਕਰਨਾ ਜਾਵੇ, ਇਹਨੇ ਉਧਰ ਨੂੰ ਜਾਣਾ ਉਹਦੀ ਮੰਮਾ ਕੋਲ।
ਭਾਬੀ ਕੋਲੇ ਜਾ।
ਹਾਂ, ਇਹ ਇੱਥੇ ਖੜ ਜਾ।
ਉਹਨਾਂ ਨੂੰ ਕਰ ਲੈ, ਪਿੱਛੇ ਨੂੰ ਕਰ ਲੈ ਇਹਨੂੰ।
ਇਹ ਦੂਰ, ਇਹ ਤੇ ਦੂਰ ਦੂਰ ਹੀ ਬੈਠਾ ਜਾਂਦਾ ਮੈਨੂੰ ਲੱਗਦਾ।
ਆ ਮੂਰੇ ਕੇਕ ਕਰ ਲਓ ਵਿਚਾਲੇ।
ਤੂੰ ਪਾਸੇ ਦੀ ਤਾਂ
ਇੱਧਰ ਨੂੰ ਮੂੰਹ ਕਰੋ ਕੇਕ ਦਾ ਮੇਰੇ ਕੋਲ
ਮੈਂ ਚੱਲ ਰਸ ਮਲਾਈ ਵਾਲਾ ਬਣਾ ਲਿਆ, ਰਿੱਕੀ ਨੂੰ ਪਸੰਦ ਹੈ ਰਸ ਮਲਾਈ।
ਸਰਨਾ ਇਹਨੂੰ
ਕਿਆ ਬਾਤ ਹੈ, ਕਿਆ ਬਾਤ ਹੈ, ਇਹਨੂੰ ਵੀ ਪਸੰਦ ਹੈ। ਜੂਜੂ, your ਫੇਵਰਟ ਰਸਮਲਾਈ।
ਨਹੀਂ ਹਟ ਜਾ।
ਵਗ ਜਾ ਪੁੱਤ।
ਪੁੱਤ, ਉਧਰ ਨੂੰ ਲੰਘਣਾ ਨਹੀਂ ਕਿਸੇ ਪਾਸੇ। ਇੱਧਰ ਕੁੜੀ ਨੇ ਰਸ ਮਲਾਈ ਬਣਾ ਦੇ ਕਿਤੇ ਹੈ ਪੁੱਤ। ਆ ਜਾਓ ਗੁੰਦਾ, ਪਾਪਾ ਦੀ ਗੋਦੀ ਤੇ
ਹੈਲੋ, ਹਾਏ
ਅਈ ਨਾ ਇੱਧਰ ਨੂੰ ਹੋ ਮਾੜਾ ਜਿਹਾ ਉਹਦੇ ਕੰਨੀ।
ਹੋਇਆ ਨਹੀਂ ਜਾਂਦਾ। ਰਿੱਕੀ ਕਿੱਥੇ ਹੋਈ? ਕੁਝ ਸਟੂਲ ਵੀ ਰੱਖਣਾ ਸੀ ਬਾਈ ਵਿੱਚ ਕੋਈ।
ਆ ਠੀਕ ਆ।
ਅਰੇ ਕਿ ਮੈਂ ਫੋਨ ਇੱਥੇ ਰੱਖ ਦਿੰਨੀ ਆ, ਉਹੀ ਗੱਲ ਪੱਕੀ।
ਤੇ ਦੇਖਣਾ ਪਵੇ ਫੋਨ ਫਾਨ।
ਇਹ ਫਲੈਸ਼ ਕਰੀ ਉਹ ਪੀਰ ਕੇ ਕੰਨੀ ਮੜੀ ਮਨਪ੍ਰੀਤ ਫੋਨ ਦੀ ਲਾਈਟ ਲਾ ਕੇ।
ਫੋਨ ਡਿੱਗ ਨਾ ਜਾਵੇ ਉਹ ਬਿੱਲ ਹੈ। ਫਲੈਸ਼ ਲਓ, ਦੇਖੋ ਹੋਊਗੀ
ਹਾਂ
ਹੁਣ, ਹੋ ਗਈ।
ਉਹ ਐ ਨੂੰ ਘੁਮਾ ਹਫੀਜ਼ ਥੋੜਾ ਜਿਹਾ।
ਹਾਂ, ਉਹ ਲਾਈਟ ਵੱਲ ਨੂੰ
ਹਾਂ
ਸਿੱਟ ਨਾ ਲਿਓ।
ਬਸ ਬਸ ਬਸ।
ਹਾਂ,
ਹੁਣ ਤਾਂ ਇਹ ਵਿਚਾਲੇ ਖੜ ਜਾ ਜਾ ਕੇ,
ਆਹ ਗੁੰਦਾ ਜਗ੍ਹਾ ਕਵਰ ਹੋ ਜੂ। ਉਹ ਪਿੱਛੇ ਨੂੰ ਦੇਖੀ ਜਾਂਦਾ ਯਾਰ।
ਖੜ ਜਾ ਜਾ ਕੇ ਖੜਾ ਜਾ ਰਾਜੂ ਹੋਈ ਨਾਲ ਨੂੰ।
ਚੱਲ ਵਧੀਆ।
ਇੱਥੇ ਬਹਿ ਜਾ ਲੱਤ ਤੇ।
ਫੋਟੋ ਵੀ ਖਿੱਚ ਲਈ ਸਿੱਖਾ।
ਖੜ ਜਾ, ਇੱਥੇ ਲੈ ਦੇ ਜੁਝਾਰ।
ਇਹ ਆਈ ਬੈਠੂਗਾ,
ਨਿੱਕਾ ਜਿਹਾ ਖਾਲਸਾ ਲਾਮਾ, ਨਿੱਕਾ ਜਿਹਾ ਖਾਲਸਾ।
ਚੱਲ ਕੋਈ ਨਾ, ਤੂੰ ਐਂ ਖਿੱਚ ਲਾ।
ਉਹ ਨਹੀਂ ਮਾਮਾ ਬਾਈ,
ਬੈਠਾ ਤੇ ਬਹਾਨੇ ਨਾਲ ਬਹਿ ਤਾਂ ਗਿਆ।
ਹੈਪੀ ਬਰਥਡੇ ਆਉਂਦਾ ਪਿੱਛੇ।
ਮਾਮਾ ਅਗਲੇ ਦਾ ਇੱਥੇ।
ਠੀਕ ਹੈ,
ਆ ਹੁਣ ਠੀਕ ਆ।
ਏ ਬਾਈ ਹੱਸੋ ਸਾਰਿਆਂ ਨੇ, ਆਪਣੀ ਫੋਟੋ ਆ ਜੂ ਉਹ ਚ।
ਉਹ ਫੋਟੋ ਖਿੱਚ ਲੈ ਸਿੱਖਾ ਯਾਰ, ਵੀਡੀਓ ਤਾਂ ਸਾਡੇ ਕੰਮ ਦੀ ਨਹੀਂ।
ਚਲੋ ਠੀਕ ਹੈ।
ਫੋਟੋ ਖਿੱਚੋ। ਹਾਂ, ਵੀਡੀਓ ਤਾਂ ਪਾਉਂਦੇ ਨਹੀਂ ਇਹ।
ਹਾਂ, ਸਾਡੀਆਂ ਫੋਟੋ ਇਹ, ਹਾਂ ਇਹ ਤਾਂ ਫੋਟੋਆਂ
ਇਹ ਤਾਂ ਫੋਟੋਆਂ ਖਿੱਚੋ ਤੁਸੀਂ ਖਿੱਚਣੀਆਂ ਤਾਂ।
ਆ ਹੁਣ ਲਾਈਟ ਜੀ ਵਧੀਆ ਆਈ ਹੈ।
ਜਾ
ਜੁਝਾਰ ਦੀ ਜੁਝਾਰ ਦੀ ਪੂਰੀ ਨੀਤ ਹੈ ਕੇਕ ਚ। ਕੇਕ ਨਹੀਂ ਜਾ ਕੇ ਹੁੰਦਾ।
ਲੈ ਲੈ ਇਹ ਚ ਖਿੱਚੀ ਸਿੱਖਾ।
ਜੁਝਾਰ ਬੈਠਾ ਦੇਖੀ।
ਕੀ ਹੈਗਾ
ਵੀਰੇ ਵੀਰੇ ਨੇ ਵੀਰੇ ਨੇ ਹਮੇਸ਼ਾ ਸੋਚਿਆ ਸੀਗਾ ਵੀ ਜਦੋਂ ਮੈਂ ਪੂਰੀ ਮੈਨੂੰ ਜੌਬ ਮਿਲ ਗਈ ਪੂਰੀ ਘੈਂਟ ਤੇ ਉਦੋਂ ਮੈਂ ਦੀਦੀ ਨੂੰ ਗਿਫਟ ਦਊਂਗਾ।
ਚਾ ਵੀਡੀਓ ਵੀਡੀਓ
ਦੇ ਫਿਰ ਤਾਂ।
ਅੱਜ ਫਿਰ ਦੀ ਦੀਦੀ ਦੇ ਬਰਥਡੇ ਤੇ ਦੀਦੀ ਨੂੰ gift ਦਿੱਤਾ।
Thank you.
Very ਨਾਈਸ.
ਚਾਕੋ ਜੀ ਇਧਰ
ਚੱਲ
ਕਲੈਪਿੰਗ. ਦਿਖਾ ਦਿਖਾ ਦੋ ਇੱਧਰ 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 ਇੱਧਰ।
ਵੀਡੀਓ ਬਣੀ ਜਾਂਦੀ ਹੈ ਜੀ, ਸਕਰੀਨਸ਼ਾਟ ਲੈ ਲਈ
ਅਹੀਂ ਦਿਖਾ ਦੇ, ਇਹਨੇ ਬਲੌਗ ਚ ਲੈਣੀ ਹੋਈ।
ਨਾਈਸ, ਬਹੁਤ ਸੋਹਣੀ ਆ ਵੀਰੇ, ਬਹੁਤ ਸੋਹਣੀ ਆ।
ਚਲੋ ਵੀ
ਐਵੇਂ ਪਰ ਵੀਰ ਪਾ ਲਾ ਆਪਣਾ ਚ।
ਪਾਲਾ ਉੱਚ।
ਅੱਛਾ ਕੋਈ ਨਾ, ਚਲੋ ਕੋਈ ਨਾ ਵੀਰ
ਪ੍ਰਵੀਰ ਦਾ
ਓ very good, very good, very good.
ਹੈ, ਚੱਲ ਕੋਈ ਨਾ।
ਚੱਲ ਉਧਰ ਹੀ ਲੈ ਚੱਲ ਬਸ।
ਪ੍ਰੀਤ, ਪ੍ਰੀਤ ਕੇਕ ਖਵਾ ਦੇ।
ਜਿਹੜਾ ਬਈ ਮੇਰਾ ਗਿਫਟ ਆ ਉਹ ਮੈਂ ਇਹਨਾਂ ਨੂੰ ਨਾਲ ਲਿਜਾ ਕੇ ਦਵਾ ਕੇ ਫੇਰ ਲਿਆਉਂਗੀ।
ਨਹੀਂ ਨਹੀਂ, ਉਹ ਨਹੀਂ ਕੋਈ ਚੱਕਰ ਹੈਗਾ।
ਉਹ ਕਿ ਨਹੀਂ ਰਿੱਕੀ, ਕਿਉਂਕਿ ਉਹ ਉਹ ਅਸੀਂ ਸੋਚਿਆ ਨਹੀਂ ਸੀ ਅਸੀਂ ਸੈਲੀਬ੍ਰੇਟ ਕਰਨਾਗਾ।
ਭਾਈ ਓਏ
ਓਏ
ਹੈਪੀ ਬਰਥਡੇ ਬੂਟ ਦਾ ਕਰ ਲੈਂਦੇ
ਹੈਪੀ ਬਰਥਡੇ।
ਆਹੋ ਤਾਂ ਕਰ ਲੈਂਦੇ ਐ ਨਹੀਂ ਤਾਂ
ਕੀ ਕਰ ਲਿਆ?
ਬਸ ਹੁਣ ਆਪਾਂ ਰੈਸਟੋਰੈਂਟ ਤੇ ਆ ਕੇ ਕਰ
ਕਰ ਲਿਆ ਦੀਦੀ ਨੇ ਤਾਂ ਕਰ ਲਿਆ।
ਹੂੰ ਉਹ ਰਸਮਲਾਈ ਓਏ ਵਿੱਚ
ਆਹ ਖਾ ਕੇ ਦੇਖ ਮਨਪ੍ਰੀਤ, ਆਹ ਖਾ
ਕੀ ਵੀਰੇ?
ਗਾਣੇ ਵੀ ਚੱਲਦੇ ਚ ਬਾਈ।
ਗਾਣੇ ਵੀ ਚੱਲਦੇ ਆ
ਲਿਆਓ। Thank you ਵੀਰੇ।
ਹੈ
ਹੂੰ ਹੂੰ
ਉੱਥੇ ਚੱਲਦਾ ਤੇ ਨੱਚਦੇ ਆ।
ਘੈਂਟ ਆ।
ਓਏ ਬੜਾ ਸਵਾਦ ਆ। ਇਹ ਸਰਪ੍ਰਾਈਜ਼ ਪਲਾਨ ਕੀਤਾ ਸੀਗਾ ਵੀਰੇ ਨੇ।
ਚੱਲ ਹੁਣ ਆਪਾਂ ਕਿਸੇ ਬਹਿ ਕੇ ਤੇ ਰੋਟੀ ਤੋਂ ਬਾਅਦ ਸਵੀਟ ਡਿਸ਼ ਚ ਖਾ ਲਾਂਗੇ,
ਹਾਂ,
ਹੂੰ
ਹਨਾ?
ਅੱਛਾ ਲੱਗਿਆ ਮੈਨੂੰ, ਡਿਫਰੈਂਟ ਸੀਗਾ, ਟਾਈਮ ਦੀ ਸ਼ਾਰਟੇਜ ਸੀ ਬਸ।
ਬਹੁਤ ਵਧੀਆ ਸੀ ਵੀਰੇ। ਟਾਈਟਲ ਮਿਲ ਗਿਆ ਵਲੌਗ ਦੇ ਉੱਤੇ, ਮੈਂ ਲਿਖੂੰ ਵੀਰੇ ਨੇ ਕੀਤਾ ਦੀਦੀ ਲਈ ਸਰਪ੍ਰਾਈਜ਼ ਪਲਾਨ ਫਸਟ ਟਾਈਮ। ਓਏ ਪਹਿਲੀ ਵਾਰ। ਕਿਹਨੂੰ ਤੇ ਤੈਰਨਾ ਆਉਂਦਾ?
ਹਾਂ, ਜੇ ਸਾਢੇ ਸੱਤ ਆਉਂਦੇ ਅੱਧਾ ਘੰਟਾ ਵਧੀਆ ਇੰਜੋਏ ਕਰਦੇ। ਹੁਣ ਬਾਈ ਨੂੰ ਵੀ ਕਾਹਲੀ ਆ।
ਹਾਂ ਸਹੀ
ਚੱਲ
ਕੱਲ ਹੀ ਸਿੱਖ ਕੇ
ਗੱਲ ਆ।
ਹਫੀਜ਼ ਬਹੁਤ ਆ, ਬਸ ਲੈ ਚੱਲ ਉੱਤੇ।
ਪਿਆ ਤੂੰ ਤੁਸੀਂ ਕਹਣਾ ਪਏ ਹੋ ਮੰਜੇ ਤੇ ਪਏ ਹੋ।
ਕੀ ਹੈ?
ਠੀਕ ਹੈ।
ਜੇ ਤੂੰ ਪਿਓ ਹਾਂ ਹਾਂ, ਆਏ ਪੈ ਜਾਓ,
ਕਹਿੰਦੇ ਜੇ ਆਪਾਂ ਡਿੱਗ ਪਏ, ਜਿਵੇਂ ਜੈਕਟਾਂ ਲਾਤੀਆਂ ਆਪਾਂ, ਐ ਪੈ ਜਾਓ ਕਹਿੰਦੇ ਜਿਵੇਂ।
ਹਾਂ, ਜਿਵੇਂ ਘਰੇ ਮੰਜੇ ਤੇ ਪਏ ਹੋ, ਸਾਰਾ ਕੁਝ ਆਪੂ ਹੈ ਵੀ ਤਾਂ ਆ ਜਾਓ।
ਉਵੇਂ ਪੈ ਜਾਓ, ਬਾਡੀ ਆਪੇ ਉਹ ਕਰਨ ਲੱਗ ਜਾਂਦੀ।
ਹਾਂ
ਕੇਕ ਬਹੁਤ ਡਿਫਰੈਂਟ ਆ, ਸਵਾਦ ਆ ਹਨਾ।
ਕੇਕ ਬੜਾ ਸਵਾਦ ਆ ਪੂਰਾ।
ਉਹ ਇੱਕ ਮਿੰਟ ਆਈ ਰਹੋ, ਚੱਕ ਸਾਰੇ ਜਾਣੇ। ਮੈਂ ਵੀ ਚੱਕੀ।
ਚੱਕਿਓ ਚੱਕ ਗੁੰਦਾ ਚੱਕ ਜਲਦੀ।
ਇਹ ਜੇ ਇੱਕ ਲਾਈਟ ਵੀ ਲਾਉਣ ਵਾਲੀ ਆ।
ਗੱਲਾਂ ਗੁੱਲਾਂ ਹੀ ਕਰੀ ਜਾਓ, ਗੱਲਾਂ ਗੱਲਾਂ ਹੀ ਕਰੀ।
ਹੇ ਹੇ ਹੈਪੀ ਬਰਥਡੇ ਕਰ ਦਿੰਦੇ ਆ। Happy birthday to you, happy birthday to you,
Hello,
ਆਏ ਬੈਠੀ ਪੁੱਤ, ਆਏ ਬੈਠੋ।
हाँ सर जी,
happy birthday dear
ਧੰਨਵਾਦ, ਤੂੰ ਇੰਨਾ ਚਿਰ ਬਹਿ ਗਿਆ ਨਾ।
इधर आया event बहुत चला रहा हूँ।
ਦੀਦੀ, happy birthday to you.
Thank
ਲੋ ਬਈ
ਡੱਬਾ ਕਿੱਥੇ ਆ ਪ੍ਰਵੀਰ?
ਭਾਈ ਭਾਈ
ਕੇਕ ਪਾ ਲਓ ਡੱਬੇ ਦੇ ਵਿੱਚ।
ਓਏ ਡੱਬਾ ਕਿੱਥੇ ਸਿੱਖਾ?
ਜੁਝਾਰ ਦੇ ਕੀ ਪੂਰਾ
ਡੱਬਾ ਚ ਪਾ ਲਾ।
ਟਾਈਟ ਹੋਇਆ ਬੈਠਾ।
ਜੁਝਾਰ, ਓਏ ਜੁਝਾਰ।
ਉਹ ਪਿਆ, ਚੱਕ ਲਿਆ ਮੈਂ ਲਿਆ ਜਾ ਕੇ।
ਉਹ ਡੱਬਾ ਬਈ ਕੇਕ ਵਾਲਾ।
ਇਹ
ਮੇਰਾ ਲੈ ਲੈ ਫੋਨ ਸਾਈਡ
<laughs> New place, new place.
Cake ਕਿੱਥੇ ਖੜ ਕੇ ਖਾਈ ਜਾਣਾ?
ਲਓ ਬਈ ਗਾਇਸ, ਅਸੀਂ ਪਹਿਲਾਂ ਸਿੱਧਾ ਅਸੀਂ ਬਰਨਾਲੇ ਤੋਂ ਹੀ ਇੱਧਰ ਆਉਣਾ ਸੀਗਾ, ਫਿਰ ਸਾਨੂੰ ਘਰੇ ਜਾਣਾ ਪਿਆ ਕਿਉਂਕਿ ਰਿੱਕੀ ਨਹੀਂ ਹੋਣਾ ਸੀ ਰੈਡੀ। ਮੈਂ ਤਾਂ ਰੈਡੀ ਹੋਈ ਸੀਗੀ। ਤੇ ਹੁਣ ਆਪਾਂ ਜਾ ਰਹੇ ਹਾਂਗੇ ਵਾਕ ਵਾਲਿਆਂ ਦੇ, ਕਿਉਂਕਿ ਦੀਦੀ ਨੂੰ ਮੈਂ ਅੱਜ ਸੋਚਿਆ ਸੀਗਾ ਮੈਂ ਦੀਦੀ ਨੂੰ ਫੁੱਟਵੀਅਰ ਲੈ ਕੇ ਦੇਣੇ ਆ, ਤੇ ਫਿਰ ਦੀਦੀ ਵਾਸਤੇ ਹੁਣ ਆਪਾਂ ਗਿਫਟ ਲੈਣਾਗਾ। ਠੀਕ ਹੈ, ਮੈਂ ਕਿਹਾ ਦੀਦੀ ਗਿਫਟ ਤੁਸੀਂ ਆਪਦੀ ਪਸੰਦ ਦਾ ਹੀ ਲੈ ਲਿਓ, ਕਿ ਨਹੀਂ ਰਿੱਕੀ?
ਹੂੰ।
ਮੈਂ ਕਿਹਾ ਤੁਸੀਂ ਹੁਣ ਆਪਦੀ ਪਸੰਦ ਦਾ ਹੀ ਲੈ ਲਿਓ, ਜਿਹੜਾ ਤੁਹਾਨੂੰ ਪਸੰਦ ਹੋਇਆ, ਜਿਹੜਾ ਵੀ ਉਹਨਾਂ ਨੂੰ ਵਧੀਆ ਲੱਗੂਗਾ ਉਹ ਲੈ ਲੈਣਗੇ। ਠੀਕ ਹੈ, ਤੇ ਆਪਾਂ ਦਵਾਉਣੇ ਆ ਗਿਫਟ। ਰਿੱਕੀ ਦੀ ਵੀ, ਰਿੱਕੀ ਨੇ ਵੀ ਇਹੀ ਸੋਚਿਆ ਸੀ ਵੀ ਚਲੋ ਆਪਾਂ ਹੀ ਕਰ ਲਾਂਗੇ, ਫਿਰ ਆਪਾਂ ਕੇਕ ਖਾਵਾਂਗੇ, ਹਨਾ ਰਿੱਕੀ?
ਹੂੰ।
ਰੋਟੀ ਵਾਸਤੇ ਸੇ- ਦੇਖਦੇ ਆ ਕਿਹੜੇ ਰੈਸਟੋਰੈਂਟ ਜਾਣਾਗਾ, ਕਿਉਂਕਿ ਅਸੀਂ ਤਾਂ ਇੱਕ ਇੱਕ ਰੋਟੀ ਵਾਲੇ ਆ।
ਉਹ ਉਹ ਆਪਣੇ ਪਿੱਛੇ ਆਉਂਦਾ।
ਉਹ ਬਾਬੇ ਵਾਲੇ ਦੇ ਖਾ ਲਓ ਓਏ, ਉਹ ਬਾਬੇ ਵਾਲੇ ਦੇ ਖਾ ਲਓ
ਉਹ ਪਿੱਛੇ ਆਉਂਦੇ ਨੇ ਪੁੱਤ, ਪਿੱਛੇ ਆਉਂਦੇ ਹੈ। ਹਾਂ, ਇੱਥੇ ਬਹੁਤ ਸਵਾਦ ਹੋਊਗੀ,
ਬਟਰ ਚਿਕਨ ਨਾਲ।
ਸਹੀ ਹੋਣੀ ਹੈ ਇੱਥੇ ਵੀ।
ਮੇਰੇ ਮੰਮਾ ਨੇ ਖਾਣਾ ਨਹੀਂ ਹੋਣਾ।
ਚਲੋ ਫਿਰ।
ਹਾਂ ਸੱਚ, ਦੀ ਨੇ ਨਹੀਂ ਖਾਣਾ ਚਿਕਨ, ਨਹੀਂ ਖਾਣਾ ਦੀ ਨੇ।
ਹਾਂ, ਅੱਛਾ।
ਲਓ ਬਈ, ਆਪਾਂ ਪਹੁੰਚ ਗਏ ਗਾਈਜ਼ ਵਾਕ ਵਾਲਿਆਂ ਕੋਲ।
ਪਰ ਵੀ ਤਾਂ ਖਾ ਲੈਂਦੀ ਆ।
ਠੀਕ ਹੈ, ਹੁਣ ਆਪਾਂ ਵਾਕ ਵਾਲਿਆਂ ਤੋਂ ਲੈਣਾਗਾ ਦੀਦੀ ਦਾ ਗਿਫਟ। ਲਓ ਬਈ, ਵਾਕ ਵਾਲਿਆਂ ਦੇ। ਆਜੋ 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 ਆਜੋ।
ਨਹੀਂ ਕੋਈ ਪਲਟਦਾ।
ਲਓ ਬਈ, ਜਿਹੜੀ ਮਰਜ਼ੀ ਇੱਥੋਂ ਸਟਾਰਟ ਹੋ ਜਾਓ, ਇੱਥੋਂ ਜਿਹੜੀ ਚੀਜ਼ ਮਰਜ਼ੀ ਪਸੰਦ ਕਰ ਲਓ।
ਮੈਂ ਹੁਣ
ਠੀਕ ਆ, ਇੱਕ ਤੁਹਾਨੂੰ ਯਾਦ ਆ, ਇੱਕ ਆਪਣੀ ਦੋਨਾਂ ਦੀ। ਮੈਂ ਤਾਂ
ਕਿਹੜਾ ਜ਼ਿਆਦਾ ਸੋਹਣਾ ਲੱਗਦਾ?
ਆਹ ਵਾਲਾ ਕਲਾਸੀ ਲੱਗ ਰਿਹਾ ਜਿ- ਜਿਵੇਂ।
ਹਾਂ, ਸਪੇਸ ਵੀ ਵੱਧ ਹੈ ਨਾ।
ਹਾਂ,
ਇਹ ਦੂਜਾ ਦੇਖਿਓ, ਹੱਥ ਲੱਗ ਦੇਖਿਓ।
ਸਕੂਲ ਚ ਵਰਤਣਾ ਤੇ ਪੈਨ ਪੁੰਨ ਚੱਲਣੇ।
ਹਾਂ, ਉਹੀ ਸਿੱਟਣ ਵਾਲੀਆਂ ਚੀਜ਼ਾਂ ਨੇ ਤਾਂ ਸਿੱਟ ਜੇ ਸਿੱਟ ਸਿੱਟ ਜੇ ਹੋ ਜਾਂਦੇ ਆ।
ਨਹੀਂ,
ਉਹ ਸਹੀ ਆ, ਉਹ ਕਲਰ ਸਹੀ ਆ।
ਮੈਲਾ ਲੱਗ ਰਿਹਾ ਨਾ ਇੱਥੇ ਕੁਛ, ਇਹਦੇ ਗੜਬੜ ਜਿਹੀ ਨਹੀਂ ਲੱਗ ਰਹੀ।
ਇਹ ਗੜਬੜ ਤਾਂ ਕੁਛ ਨਹੀਂ, ਇਹ ਐਵੇਂ ਵਿੱਚ ਮੈਲ ਜੀ ਨਿਕਲ ਜਾ ਕਰੂ, ਉਹ ਲੀਲੀ ਲੂਰ ਲੜਦਾ
ਹਾਂ, ਆਈ ਕਹਿੰਦੇ
ਨਹੀਂ ਨਹੀਂ, ਆਹ ਆਹ ਸਹੀ ਆ ਰਿੱਕੀ।
ਹੋਇਆ। ਹੈ।
ਮੈਲਾ ਤਾਂ ਵੀ ਹੋਊ।
ਬਿੱਲ ਵਿੱਚ ਹੀ ਪਾ ਦਿਓ।
ਚਲੋ,
ਚਲੋ
ਇਹ ਇਹਦੀਆਂ ਵੀ ਜੁੱਤੀਆਂ ਨੇ, ਚਲ ਕੋਈ ਨੀ।
ਚਲ, ਹੁਣ ਤਣੀਆਂ ਤਾਂ ਧੋ ਲਿਆ ਕਰਾਂਗੇ ਅਸੀਂ ਯਾਰ, ਐ ਤਾਂ ਨਹੀਂ।
ਹਾਏ ਦਿੱਤੀ ਫਿਰ।
ਜੁਝਾਰ, ਦਬਕਾ ਮਾਰੋ ਰਿੱਕੀ ਇਹਨੂੰ।
ਇਹਦੇ ਕਿਹਨੂੰ ਆਇਆ ਵੀਰੇ ਨੇ ਵਿਚਾਰੇ ਨੇ ਵੀ ਇਹ ਤਾਂ ਲੈਣ ਆ ਗਿਆ ਅੱਜ। ਨਿੱਕਾ ਬਈ ਹਜੇ ਯਾਰ।
ਨਹੀਂ, ਝੂਟਾ ਲੈ ਕੇ ਆਏ ਸੀ ਇੱਕ ਦਿਨ ਰਿੱਕੀ ਨਾਲ,
ਮੈਂ
ਸਵੇਰ ਕਹਿੰਦੇ
ਤਾਈਓ ਇੱਥੇ ਆ ਕੇ ਖੜਾ।
ਝੂਟਾ ਲੈਣਾ, ਮੈਂ ਲੈਣਾ।
ਤੂੰ ਲੈਣਾ ਪੁੱਤ ਝੂਟਾ? ਬਾਅਦ ਚ ਲੈ ਜਾਂਗੇ ਕਦੇ, ਹੁਣ ਚੱਲੀਏ। ਐਦੂ ਪਹਿਲਾਂ ਪਾਪਾ ਜੀ ਦਾ ਮੂਡ ਹੋ ਜੇ।
ਆ ਦੇਖੋ।
ਹਾਂ ਚਲੋ, ਹੈ ਚੱਲ ਪੁੱਤ, ਆਏ ਬੈਠੀਏ ਸਾਡੀ ਗੱਡੀ 'ਚ ਬੈਠ ਤੂੰ।
ਲਫ ਜਾ ਲਫ ਜਾ।
ਫੜ ਲਿਆ।
ਲਓ ਬਈ ਗਾਇਸ, ਤੇ ਹੁਣ ਆਪਾਂ ਚੱਲੇ ਆ ਡਿਨਰ ਕਰਨ।
ਇਹਨਾਂ ਨੂੰ ਹਜੇ ਤੱਕ ਦੀ ਜਾਂਦੇ ਆ।
ਕੀ?
ਗੱਲ ਸਹੀ ਹੈ ਨਾ,
ਆ ਇਹਨਾਂ ਨੂੰ
ਕੀ ਹੈ?
ਉਹਨਾਂ ਨੂੰ ਵੋਟ ਤੇ
ਹੋਰ ਭਾਣ ਫਿਰ ਅੱਠ ਦਸ ਦਾ ਟਾਈਮ ਹੀ ਹੈ ਲੈ।
ਉਹੀ ਕਹਤਾ, ਮੈਨੂੰ ਲੱਗਦਾ ਵੀਰ ਨੇ ਕਿਹਾ ਨਹੀਂ ਕੱਲ ਨਹੀਂ ਕੀਤੀ ਤੁਸੀਂ।
ਪਤਾ ਨਹੀਂ।
ਕਹੂੰਗਾ ਕੋਈ ਨਾ ਮੈਂ ਪਾਪਾ।
ਹਾਂ ਚਲੋ ਬਈ, ਹੁਣ ਆਪਾਂ ਸਟਾਰ ਡਾਇਮੰਡ ਵਾਲਿਆਂ ਦੇ ਖਾਣ ਜਾ ਕਰਨ ਜਾ ਰਹੇ ਹਾਂ ਡਿਨਰ।
ਮੈਂ ਮੇਰਾ ਪਾਪਾ ਜਾਣਦਾ ਇਹਨਾਂ ਦੇ ਸਰ ਨੂੰ।
ਅੱਛਾ ਠੀਕ ਆ ਪੁੱਤ, ਤੇਰੇ ਪਾਪਾ ਵੀ ਸਰ ਨੇ ਪੁੱਤ, ਫਿਰ ਸਰ ਨੂੰ ਜਾਣਦੇ ਹੋਣਗੇ ਕਿ ਨਹੀਂ ਰਿੱਕੀ?
ਹਮ, ਜਾਣਦੇ ਆ।
ਲੋ ਬਈ, ਹੁਣ ਆਪਾਂ ਚੱਲਦੇ ਹਾਂ, ਠੀਕ ਹੈ, ਤੇ ਸਟਾਰ ਡਾਇਮੰਡ ਢਾਬੇ ਤੇ ਆਪਾਂ ਖਾਵਾਂਗੇ, ਕਰਾਂਗੇ ਡਿਨਰ, ਹਨਾ ਰਿੱਕੀ?
ਹੂੰ।
ਫਿਰ ਆਪਾਂ ਜਾਵਾਂਗੇ ਘਰੇ।
ਅਰੇ
ਲੋ ਬਈ, ਆਈ ਲਵ ਸਟਾਰ ਡਾਇਮੰਡ ਢਾਬਾ, ਅਸੀਂ ਡਿਨਰ ਕਰ ਲਿਆ, ਹੁਣ ਅਸੀਂ ਚੱਲੇ ਆਂ ਘਰੇ।
ਉਹ ਯਾਰ ਮੈਂ ਕੈਰੀਮਲ ਖਾਣੀ ਸੀ ਯਾਰ।
ਕੈਰੀਮਿਲ ਚੱਲ ਆਪਾਂ ਜਾਂਦੇ ਹੋਏ ਖਾਵਾਂਗੇ, ਪਹਿਲਾਂ ਆਪਾਂ ਚਾਬੀ ਫੜਾਈ।
ਉਹ ਹਾਂ ਭਾਈ।
ਚੱਲ।